ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ Punjab news bulletin ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੇ ਭਖੀ ਸਿਆਸਤ, ਸਿਆਸੀ ਧਿਰਾਂ ਵੱਲੋਂ ਬਿਆਨਬਾਜ਼ੀ ਦਾ ਦੌਰ ਜਾਰੀ। ਕਾਂਗਰਸ ਵੱਲੋਂ ਲੀਡਰਾਂ ਦੇ ਅਸਤੀਫੇ ਮਨਜ਼ੂਰ, ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ ਤੇ ਕਿੱਕੀ ਢਿੱਲੋਂ ਨੇ ਦਿੱਤਾ ਸੀ ਅਸਤੀਫਾ। ਸੂਬੇ 'ਚ ਮੌਨਸੂਨ ਦੀ ਆਮਦ ਦੇ ਬਾਵਜੂਦ ਗਰਮੀ ਨਾਲ ਲੋਕਾਂ ਦਾ ਬੇਹਾਲ, ਮੌਸਮ ਵਿਭਾਗ ਵੱਲੋਂ ਮੀਂਹ ਬਾਰੇ ਅਲਰਟ ਜਾਰੀ। ਕਰੋਨਾ ਨੂੰ ਲੈ ਕੇ ਹਦਾਇਤਾਂ ਜਾਰੀ, ਲੁਧਿਆਣਾ 'ਚ ਵਧੇ ਮਾਮਲੇ, ਕਰੋਨਾ ਨੇ ਲਈ ਤਿੰਨ ਲੋਕਾਂ ਦੀ ਜਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਕਾਂਗਰਸ ਹਾਈ ਕਮਾਨ ਨੇ ਪੰਜਾਬ ਦੇ ਲੀਡਰਾਂ ਦੇ ਅਸਤੀਫੇ ਮਨਜ਼ੂਰ ਕਰ ਲਏ ਗਏ ਨੇ। ਇਸ ਦੀ ਜਾਣਕਾਰੀ ਕਾਂਗਰਸ ਪੰਜਾਬ ਇੰਚਾਰਜ ਭੂਪੇਸ਼ ਬਘੇਲ ਨੇ ਸਾਂਝੀ ਕੀਤੀ ਹੈ। ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ 'ਚ ਹਾਰ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦਿੱਤਾ ਸੀ। ਕੁਝ ਸਮੇਂ ਬਾਅਦ ਪ੍ਰਗਟ ਸਿੰਘ ਤੇ ਕੁਸ਼ਲਦੀਪ ਸਿੰਘ ਢਿੱਲੋਂ ਨੇ ਆਪਣਾ ਅਹੁਦਾ ਛੱਡ ਦਿੱਤੇ ਸਨ।
ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੇ ਨਤੀਜੇ ਨੇ ਕਾਂਗਰਸ 'ਚ ਹਲਚਲ ਪੈਦਾ ਕਰ ਦਿੱਤੀ ਹੈ। ਨਤੀਜੇ ਤੋਂ ਬਾਅਦ ਕਾਂਗਰਸ ਦੇ ਉਮੀਦਵਾਰ ਤੇ ਪੰਜਾਬ ਕਾਂਗਰਸ ਦੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਨੇ ਅਸਤੀਫਾ ਦੇ ਦਿੱਤਾ ਸੀ। ਇਸ ਤੋਂ ਬਾਅਦ ਕਾਂਗਰਸੀ ਵਿਧਾਇਕ ਤੇ ਉਪ ਪ੍ਰਧਾਨ ਪ੍ਰਗਟ ਸਿੰਘ ਸਣੇ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਨੇ ਵੀ ਅਸਤੀਫਾ ਦਿੱਤਾ ਸੀ। ਹੁਣ ਕਾਂਗਰਸ ਹਾਈ ਕਮਾਨ ਨੇ ਤਿੰਨਾਂ ਆਗੂਆਂ ਦੇ ਅਸਤੀਫੇ ਮਨਜ਼ੂਰ ਕਰ ਲਏ ਨੇ। ਇਸ ਦੀ ਜਾਣਕਾਰੀ ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਨੇ ਸੋਸ਼ਲ ਮੀਡੀਆ ਪੋਸਟ ਰਾਹੀਂ ਸਾਂਝੀ ਕੀਤੀ ਹੈ। ਉਹਨਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਹੈ ਕਿ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਕਾਰਜਕਾਰੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਇਸੇ ਤਰ੍ਹਾਂ ਸ਼੍ਰੀ ਪ੍ਰਗਟ ਸਿੰਘ ਜੀ ਅਤੇ ਸ਼੍ਰੀ ਕੁਸ਼ਲਦੀਪ ਢਿੱਲੋਂ ਜੀ ਨੇ ਪ੍ਰਦੇਸ਼ ਕਾਂਗਰਸ ਦੇ ਉਪ ਪ੍ਰਧਾਨ ਦੇ ਅਹੁਦੇ ਛੱਡਣ ਦਾ ਫੈਸਲਾ ਕੀਤਾ ਹੈ। ਤਿੰਨੋਂ ਅਸਤੀਫੇ ਸਵੀਕਾਰ ਕਰ ਲਏ ਗਏ ਨੇ। ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਉੱਤੇ ਤਿੰਨਾਂ ਨੇਤਾਵਾਂ ਦੀ ਸੇਵਾ ਦੇ ਲਈ ਪਾਰਟੀ ਉਹਨਾਂ ਦਾ ਧੰਨਵਾਦ ਕਰਦੀ ਹੈ ਤੇ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਕਰਦੀ ਹੈ। ਜ਼ਿਕਰਯੋਗ ਹੈ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ ਵੱਡੇ ਮਾਰਜਨ ਦੇ ਨਾਲ ਲੁਧਿਆਣਾ ਪੱਛਮੀ ਸੀਟ ਤੇ ਜਿੱਤ ਹਾਸਲ ਕੀਤੀ ਹੈ। ਦੂਜੇ ਨੰਬਰ ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਰਹੇ ਤੇ ਜਦਕਿ ਭਾਜਪਾ ਦੇ ਉਮੀਦਵਾਰ ਜੀਵਨ ਗੁਪਤਾ ਤੀਜੇ ਨੰਬਰ ਤੇ ਰਹੇ ਸਨ। ਉੱਥੇ ਹੀ ਸ਼੍ਰੋਮਣੀ akali dal ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਅੱਠ ਹਜ਼ਾਰ ਦੇ ਕਰੀਬ ਵੋਟਾਂ ਲੈ ਕੇ ਗਏ ਨੇ। ਇੱਥੇ ਵੀ ਦੱਸਣਯੋਗ ਹੈ ਕਿ ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਕਾਂਗਰਸ ਦੇ ਵਿੱਚ ਕਾਫੀ ਨਾਰਾਜ਼ਗੀਆਂ ਦੇਖਣ ਨੂੰ ਮਿਲੀਆਂ ਸਨ। ਖਾਸ ਕਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਅਤੇ ਭਾਰਤ ਭੂਸ਼ਣ ਆਸ਼ੂ ਦੇ ਦਰਮਿਆਨ ਦੂਰੀਆਂ ਨਜ਼ਰ ਆਈਆਂ। ਇਸ ਚੋਣ ਨੂੰ ਲੈ ਕੇ ਹੋਰਨਾਂ ਲੀਡਰਾਂ ਦੀ ਕਾਰਗੁਜ਼ਾਰੀ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੇ ਵਿੱਚ ਕੀ ਕੁਝ ਵਾਪਰਦਾ ਹੈ।
ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਨੇ ਸੂਬੇ ਦੀ ਸਿਆਸਤ 'ਚ ਪਾਰਾ ਵਧਾ ਦਿੱਤਾ ਹੈ। ਇੱਕ ਪਾਸੇ ਵਿਰੋਧੀ ਭਗਵੰਤ ਮਾਨ ਨੂੰ ਨਿਸ਼ਾਨੇ ਤੇ ਲੈ ਰਹੇ ਨੇ ਤੇ ਉੱਥੇ ਹੀ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਨਸ਼ੇ ਦੇ ਮੁੱਦੇ ਤੇ ਸ਼੍ਰੋਮਣੀ akali dal ਸਣੇ ਸਿਆਸੀ ਧਿਰਾਂ ਨੂੰ ਘੇਰਿਆ ਹੈ।
ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਨਸ਼ੇ ਦੇ ਮੁੱਦੇ ਤੇ ਬੋਲਦਿਆਂ ਵਿਰੋਧੀ ਧਿਰਾਂ ਨੂੰ ਨਿਸ਼ਾਨੇ ਤੇ ਲਿਆ। ਚੀਮਾ ਨੇ ਸ਼੍ਰੋਮਣੀ akali dal, ਕਾਂਗਰਸ ਅਤੇ ਹੋਰਨਾਂ ਧਿਰਾਂ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਬਦਨਾਮ ਕਰਨ ਦਾ ਯਤਨ akali dal ਭਾਜਪਾ ਨੇ ਕੀਤਾ। ਚੀਮਾ ਨੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਵੀ ਨਿਸ਼ਾਨੇ ਸਾਧੇ ਨੇ।
ਪਹਿਲੀ ਵਾਰ ਉਸ ਸਮੇਂ ਜਦੋਂ akali dal ਦੀ ਸਰਕਾਰ ਸੀ, ਨੌਜਵਾਨ ਬਾਹਾਂ ਦੇ ਅੰਦਰ ਚਿੱਟੇ ਦਾ ਟੀਕਾ ਲਾ ਕੇ ਉਹਨਾਂ ਦੀ ਮੌਤ ਹੋਣ ਲੱਗੀ। ਬਹੁਤ ਸਾਰੀਆਂ ਸਾਡੀਆਂ ਭੈਣਾਂ ਵਿਧਵਾਵਾਂ ਹੋ ਗਈਆਂ, ਬਹੁਤ ਸਾਰੀਆਂ ਸਾਡੀਆਂ ਭੈਣਾਂ ਦੇ ਭਰਾ ਇਸ ਦੁਨੀਆ ਤੋਂ ਚਲੇ ਗਏ, ਬਹੁਤ ਸਾਰੀਆਂ ਮਾਵਾਂ ਦੇ ਪੁੱਤ ਆਪਣੀ ਜਿਹੜੀ ਜਾਨ ਦੇ ਬੈਠੇ, ਕਿਉਂਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਕਹਿਰ ਜਿਹੜਾ ਉਹ ਢਾਇਆ ਜਾ ਰਿਹਾ ਸੀ। ਪੰਜਾਬ ਦੇ ਅੰਦਰ ਦਰਿਆ ਜਿਹੜਾ ਸੀ ਉਹ ਨਸ਼ਿਆਂ ਦਾ akali dal ਦੇ ਸੈਮ ਵਗਿਆ ਗਿਆ। ਇਹ ਪੂਰਾ ਪੰਜਾਬ ਜਾਣਦਾ ਗਾ, ਕਿਉਂਕਿ ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਹੋ ਰਹੀ ਸੀ ਤਾਂ ਉਸ ਸਮੇਂ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਆ ਕੇ ਕੀ ਕਹਿ ਰਹੇ ਸੀ ਕਿ ਪੰਜਾਬ ਦਾ ਸੱਤਰ ਪਰਸੈਂਟ ਨੌਜਵਾਨ ਨਸ਼ਿਆਂ ਦੇ ਵਿੱਚ ਫਸਿਆ ਹੋਇਆ ਹੈਗਾ। ਇਹ ਕਾਂਗਰਸ ਦੀ ਨੈਸ਼ਨਲ ਲੀਡਰਸ਼ਿਪ ਕਹਿੰਦੀ ਸੀ। ਰਾਹੁਲ ਗਾਂਧੀ ਕਹਿੰਦਾ ਸੀ ਇਹ ਗੱਲ ਆ ਕੇ ਪੰਜਾਬ ਦੀ ਸਟੇਜਾਂ ਦੇ ਉੱਤੇ ਕਿ ਪੰਜਾਬ ਦੇ ਅੰਦਰ akali dal ਨੇ ਨਸ਼ੇ ਦਾ ਵਪਾਰ ਕੀਤਾਗਾ, ਪੰਜਾਬ ਨੂੰ ਬਰਬਾਦ ਕੀਤਾਗਾ। ਔਰ ਉਸ ਸਮੇਂ ਉਹਨਾਂ ਨੇ ਜਿਹੜਾ ਕਾਂਗਰਸ ਪਾਰਟੀ ਵੱਲੋਂ ਸੀਐਮ ਦਾ ਕੈਂਡੀਡੇਟ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਠੀਕ ਦਮਦਮਾ ਸਾਹਿਬ ਤੋਂ ਠੀਕ ਪੈਂਤੀ ਕਿਲੋਮੀਟਰ ਖੜੇ ਹੋ ਕੇ, ਦੂਰ ਖੜੇ ਹੋ ਕੇ ਗੁਟਕਾ ਸਾਹਿਬ ਮੱਥੇ ਨੂੰ ਲਾ ਕੇ ਲੋਕਾਂ ਦਾ ਵਿਸ਼ਵਾਸ ਜਿੱਤਿਆ ਕਿ ਮੈਂ ਚਾਰ ਹਫ਼ਤੇ 'ਚ ਨਸ਼ਾ ਖਤਮ ਕਰ ਦੂੰਗਾ। ਭਰਾਵੋ, ਪਰ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈਗਾ ਫੇਰ ਨਿਰਾਸ਼ਾ ਹੋਈ। ਪੰਜ ਸਾਲ ਜੋ ਵਪਾਰ ਪੰਜਾਬ ਦੇ ਅੰਦਰ akali dal ਬੀਜੇਪੀ ਵਾਲੇ ਨਸ਼ਿਆਂ ਦਾ ਕਰਦੇ ਸੀ, ਸਮਗਲਿੰਗ ਕਰਦੇ ਸੀ, ਜੋ ਮਾਫੀਆ ਰਾਜ ਉਹਨਾਂ ਨੇ ਬਣਾਇਆ ਸੀ, ਉਹੀ ਮਾਫੀਆ ਰਾਜ ਕੈਪਟਨ ਸਾਹਿਬ ਨੇ ਪੰਜਾਬ ਚਲਾਇਆ, ਉਹੀ ਮਾਫੀਆ ਰਾਜ ਥੋੜੇ ਸਮੇਂ ਲਈ ਚੰਨੀ ਸਾਹਿਬ ਨੇ ਚਲਾਇਆ, ਪੰਜਾਬ ਨੂੰ ਬਰਬਾਦ ਕਰਨ ਦਾ ਯਤਨ ਕੀਤਾ। ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਪਿਛਲੇ ਤਿੰਨ ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲੱਗੇ ਹੋਏ ਨੇ, ਲਗਾਤਾਰ ਨਸ਼ੇ ਤੇ ਵਾਰ ਹੋਇਆ। ਹੁਣ ਜਦੋਂ ਅਸੀਂ ਉਸ ਲੜਾਈ ਨੂੰ ਅੰਤਮ ਯੁੱਧ ਦੇ ਵਿੱਚ ਤਬਦੀਲ ਕੀਤਾਗਾ ਤਾਂ ਬੜੇ ਬੜੇ ਮਗਰਮੱਛ ਫੜੇ ਜਾਣ ਲੱਗੇ, ਬੜੇ ਬੜੇ ਲੋਕ ਫੜੇ ਜਾਣ ਲੱਗੇ ਜਿਨ੍ਹਾਂ ਨੇ ਚਿੱਟਾ ਵੇਚ ਕੇ, ਨਸ਼ਾ ਵੇਚ ਕੇ, ਮੈਂ ਸਮਝਦਾ ਪੰਜਾਬ ਦੇ ਅੰਦਰ ਅਥਾਹ ਧਨ ਕਮਾਇਆ, ਅਥਾਹ ਪੈਸਾ ਕਮਾਇਆ, ਲੋਕਾਂ ਦੀਆਂ ਲਾਸ਼ਾਂ ਤੇ ਰਾਜਨੀਤੀ ਕੀਤੀ, ਬੱਚਿਆਂ ਦੇ ਉੱਤੇ ਰਾਜਨੀਤੀ ਕੀਤੀ। ਤੇ ਅੱਜ ਉਹ ਪੈਸਾ ਜਦੋਂ ਕਮਾ ਕੇ ਅਸੀਂ ਉਹਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਤਾਂ ਹੁਣ ਸਾਰੇ ਇਕੱਠੇ ਹੋ ਗਏ। ਹੁਣ ਕਾਂਗਰਸ ਪਾਰਟੀ ਵਾਲੇ akali dal ਨਾਲ ਮਿਲ ਗਏ, ਹੁਣ ਕਾਂਗਰਸ ਪਾਰਟੀ ਵਾਲੇ ਭਾਰਤੀ ਜਨਤਾ ਪਾਰਟੀ ਨਾਲ ਮਿਲ ਗਏ, ਕਿਉਂਕਿ ਸਾਰਿਆਂ ਦਾ ਪਿਛੋਕੜ ਇੱਕੋ ਹੀ ਆ। ਸਾਰਿਆਂ ਦੇ ਸਮੇਂ ਪੰਜਾਬ ਵਿੱਚ ਚਾਹੇ ਉਹ ਸ਼ਰਾਬ ਦਾ ਮਾਫੀਆ ਹੋਵੇ, ਚਾਹੇ ਉਹ ਲੈਂਡ ਦਾ ਮਾਫੀਆ ਹੋਵੇ, ਚਾਹੇ ਉਹ ਰੇਤ ਦਾ ਮਾਫੀਆ ਹੋਵੇ, ਚਾਹੇ ਉਹ ਡਰੱਗ ਦਾ ਮਾਫੀਆ ਹੋਵੇ, ਚਾਹੇ ਉਹ ਚਿੱਟੇ ਦਾ ਮਾਫੀਆ ਹੋਵੇ, ਸਾਰਿਆਂ ਦੇ ਸਮੇਂ ਪੰਜਾਬ ਵਿੱਚ ਚੱਲਿਆ। ਹੁਣ ਇਸੇ ਗੱਲ ਕਰਕੇ ਸਾਰੇ ਇਕੱਠੇ ਨੇ। ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਸਿਧਾਂਤਾਂ ਤੇ ਕਾਇਮ ਆ। ਬਿਲਕੁਲ ਅਸੀਂ ਠੋਕ ਕੇ ਕਾਰਵਾਈ ਕਰ ਰਹੇ ਹਾਂ। ਅੱਜ ਆਨਰੇਬਲ ਅਦਾਲਤ ਨੇ akali dal ਦੇ ਨੇਤਾ ਬਿਕਰਮ ਦਾ ਸੱਤ ਦਿਨ ਦਾ ਰਿਮਾਂਡ ਦਿੱਤਾ ਹੈਗਾ। ਜਿਹੜਾ ਕੋਰਟ ਨੇ ਬਿਲਕੁਲ ਸਾਰੇ ਡਾਕੂਮੈਂਟ ਵਾਚ ਕੇ, ਦੇਖ ਕੇ ਰਿਮਾਂਡ ਦਿੱਤਾ ਗਿਆ। ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਸਭ ਦੇ ਖਿਲਾਫ ਕਾਰਵਾਈ ਹੋਊਗੀ। ਔਰ ਵੱਡੀ ਪੱਧਰ ਤੇ ਪੰਜ ਸੌ ਕਰੋੜ ਤੋਂ ਉੱਪਰ ਦਾ ਵਪਾਰ ਜਿਹੜਾ ਉਹ ਨਿਕਲਿਆ ਹੈਗਾ ਕਿ ਪੰਜ ਸੌ ਕਰੋੜ ਰੁਪਏ ਉੱਪਰ ਜਿਹੜਾ ਉਹਨਾਂ ਨੇ ਇਲੀਗਲ ਤਰੀਕੇ ਦੇ ਨਾਲ ਪੈਸਾ ਕਮਾਇਆ ਹੋਇਆ ਸੀਗਾ। ਹਜੇ ਜਾਂਚ ਹੋ ਰਹੀ ਆ, ਜਾਂਚ ਹਜੇ ਪਹਿਲੇ ਸਟੇਜ ਦੇ ਵਿੱਚ ਆ। ਜਦੋਂ ਜਾਂਚ ਪੂਰੀ ਹੋਊਗੀ, ਦੁਬਾਰਾ ਫੇਰ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਾਂਗੇ। ਪਰ ਲੇਕਿਨ ਪੰਜਾਬ ਦੇ ਲੋਕ ਜਾਣ ਚੁੱਕੇ ਨੇ ਕਿ ਜਦੋਂ akali dal ਰਿਹਾ ਪੰਜਾਬ ਦੇ ਅੰਦਰ, ਜਦੋਂ ਕਾਂਗਰਸ ਪਾਰਟੀ ਰਹੀ ਪੰਜਾਬ ਦੇ ਅੰਦਰ, ਜਦੋਂ ਬੀਜੇਪੀ ਪੰਜਾਬ ਦੇ ਅੰਦਰ ਰਹੀ, ਤਾਂ ਉਸੇ ਸਮੇਂ ਸਮੇਂ ਸਿਰ ਪੰਜਾਬ ਦੇ ਅੰਦਰ ਜਿਹੜਾ ਹੈਗਾ ਨਸ਼ੇ ਦਾ ਵਪਾਰ ਵਧਿਆ।
ਜ਼ਿਕਰਯੋਗ ਹੈ ਕਿ ਸ਼੍ਰੋਮਣੀ akali dal ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ ਤੇ ਫਿਲਹਾਲ ਬਿਕਰਮ ਮਜੀਠੀਆ ਸੱਤ ਦਿਨਾਂ ਦੇ ਪੁਲਿਸ ਰਿਮਾਂਡ ਤੇ ਨੇ। ਬਿਕਰਮ ਮਜੀਠੀਆ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗੇ ਨੇ। ਵਿਜੀਲੈਂਸ ਵੱਲੋਂ ਉਹਨਾਂ ਦੇ ਘਰ ਰੇਡ ਕੀਤੀ ਗਈ, ਜਿਸ ਤੋਂ ਬਾਅਦ ਦੇ ਵਿੱਚ ਕੁਝ ਘੰਟਿਆਂ ਮਗਰੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਗ੍ਰਿਫਤਾਰੀ ਨੇ ਸੂਬੇ ਦੇ ਸਿਆਸੀ ਮਾਹੌਲ ਨੂੰ ਵੀ ਭਖਾ ਦਿੱਤਾ ਹੈ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਬਿਕਰਮ ਸਿੰਘ ਮਜੀਠੀਆ ਤੇ ਵਿਜੀਲੈਂਸ ਵੱਲੋਂ ਕੀਤੀ ਕਾਰਵਾਈ ਤੇ ਸਵਾਲ ਚੁੱਕੇ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਇਹ ਲੋਕਤੰਤਰ ਹੈ, ਪਰ ਵਿਜੀਲੈਂਸ ਨੇ ਕਾਨੂੰਨ ਹੱਥਾਂ ਵਿੱਚ ਲਿਆ। ਪੁਲਿਸ ਦੇ ਆਪਣੇ ਨਿਯਮ ਹੁੰਦੇ ਨੇ, ਪਰ ਨਿਯਮ ਪਾਲਕ ਵੱਲੋਂ ਦਿਸ਼ਾ ਨਿਰਦੇਸ਼ਾਂ ਦਿੱਤੇ ਜਾਂਦੇ ਹਨ। ਬਿਕਰਮ ਮਜੀਠੀਆ ਕੋਈ ਭਗੌੜਾ ਨਹੀਂ ਹੈ, ਉਹ ਕਾਨੂੰਨ ਦੀ ਮਦਦ ਕਰ ਰਿਹਾ ਸੀ। ਐਡਵੋਕੇਟ ਧਾਮੀ ਨੇ ਇਸ ਕਾਰਵਾਈ ਨੂੰ ਪੰਜਾਬ ਸਰਕਾਰ ਦੀ ਬੁਖਲਾਹਟ ਤੇ ਸਿਆਸੀ ਦੁਸ਼ਮਣੀ ਤੋਂ ਪ੍ਰੇਰਿਤ ਕਦਮ ਕਰਾਰ ਦੱਸਿਆ।
ਜਿਹੜੀ ਡੈਮੋਕ੍ਰੇਸੀ ਆ, ਇਹਦਾ ਇੱਕ ਨੋਰਮ ਹੁੰਦਾ। ਜੁਡੀਸ਼ਰੀ ਜਿਹੜੀ ਆ, ਇਹ ਇੰਡੀਪੈਂਡੈਂਟ ਹੈ ਤੇ ਡੈਮੋਕ੍ਰੇਸੀ ਦਾ ਇੱਕ ਥੰਮ੍ਹ ਮੰਨਿਆ ਜਾਂਦਾ, ਤੇ ਉਹ ਸਮੇਂ-ਸਮੇਂ Supreme Court, Honourable High Court rules and regulation ਘੜਦੀ ਆ। ਜਿਹੜੇ ਪੁਲਿਸ ਰੂਲਸ ਹੁੰਦੇ, ਉਹ ਆਪਣੇ ਹੁੰਦੇ ਆ, ਪਰ ਜੁਡੀਸ਼ਰੀ ਵੀ ਸਮੇਂ-ਸਮੇਂ ਤੇ ਡਾਇਰੈਕਸ਼ਨਾਂ ਦਿੰਦੀ ਆ। ਤੇ ਮੈਂ ਸਮਝਦਾ ਕਾਨੂੰਨ ਆਪਣੇ ਤੌਰ ਤੇ ਸਿੱਧਾ ਹੱਥਾਂ 'ਚ ਲੈਣਾ, ਜੇ ਵਿਜੀਲੈਂਸ ਨੂੰ ਕੋਈ ਰੰਜਿਸ਼ ਵੀ ਉਹਨਾਂ ਨੂੰ ਸੱਦਿਆ ਜਾ ਸਕਦਾ ਸੀ, ਜਾਂ ਤਾਂ ਹੋਵੇ ਵੀ ਬੰਦਾ ਕੋਈ ਭਗੌੜਾ ਆ, ਕਿਸੇ ਤਰ੍ਹਾਂ ਦੀ ਕੋਆਪਰੇਸ਼ਨ ਨਹੀਂ ਕਰਦਾ, ਤੇ ਫਿਰ ਤਾਂ ਉਹਨੂੰ ਕਿਸੇ ਢੰਗ ਨਾਲ ਤੁਸੀਂ ਕਰ ਸਕਦੇ, ਪਰ ਉਹ ਵੀ ਕਾਨੂੰਨ ਇਜਾਜ਼ਤ ਨਹੀਂ ਦਿੰਦਾ। ਪਰ ਜੇ ਇਸ ਹਿਸਾਬ ਦੇ ਨਾਲ ਮੌਜੂਦਾ ਐਮ ਐਲ ਏ ਤੇ ਫਿਰ ਸਾਬਕਾ ਮੰਤਰੀ, ਉਹਨਾਂ ਦੇ ਘਰ ਤੜਕੇ ਬੱਚਿਆਂ ਨੂੰ, ਮਾਂ ਨੂੰ, ਸਾਰਿਆਂ ਨੂੰ ਪਰੇਸ਼ਾਨ ਕਰਨਾ, ਮੈਂ ਸਮਝਦਾ ਇਹ ਬਹੁਤ ਵੱਡੀ ਇਹ ਸਰਕਾਰ ਦੀ ਜਿਹੜੀ ਆ ਅਣਗਹਿਲੀ ਨਹੀਂ, ਇਹ ਸਰਕਾਰ ਇਸ ਗੱਲ ਤੋਂ ਮੁਕਤ ਨਹੀਂ ਹੋ ਸਕਦੀ। ਤੇ ਉਹਨਾਂ ਨੂੰ ਪ੍ਰੋਪਰ ਨੋਟਿਸ ਦੇ ਕੇ ਫਿਰ ਸੱਦਿਆ ਜਾ ਸਕਦਾ ਸੀ। ਤੇ ਐਵੇਂ ਜੇ ਕਰਨੀ ਆ ਤਾਂ ਫਿਰ ਤਾਂ ਇਹ ਜਿਹੜੇ ਕਾਨੂੰਨ ਦੇ ਰਾਖੇ ਆ, ਉਹ ਕਾਨੂੰਨ ਨੂੰ ਫਿਰ ਆਪਣੇ ਦਹੇੜਨ ਲੱਗ ਪੈਣਗੇ ਤੇ ਫਿਰ ਲੋਕ ਇਨਸਾਫ ਕਿੱਥੋਂ ਲੈਣਗੇ?
ਅੱਜ ਸ਼੍ਰੋਮਣੀ akali dal ਦੇ ਨੁਮਾਇੰਦੇ ਪਾਰਟੀ ਇੱਥੇ ਸਾਰੇ ਪਹੁੰਚੇ ਨੇ, ਉਹਨਾਂ ਨਾਲ ਦੁਰਵਿਵਹਾਰ ਕੀਤਾ ਜਾ ਰਿਹਾ।
ਦੇਖੋ ਦੇਖੋ ਮੈਂ ਕਹਿੰਦਾ, ਬੇਨਤੀ ਮੇਰੀ ਸੁਣ ਲਓ, ਮੈਂ ਪਹਿਲਾਂ ਵੀ ਕਹਿੰਦਾ, ਜਿਹੜੇ ਡੈਮੋਕ੍ਰੇਸੀ ਆ ਉਹਦੇ ਵਿੱਚ ਬੰਦਾ ਪ੍ਰੋਟੈਸਟ ਹੀ ਕਰ ਸਕਦਾ, ਤੇ ਜੇ ਪ੍ਰੋਟੈਸਟ ਕਰਨ ਤੋਂ ਵੀ ਰੋਕਾਂਗੇ ਫਿਰ ਤਾਂ ਡੈਮੋਕ੍ਰੇਸੀ ਦੀ ਆਵਾਜ਼ ਬੰਦ ਕਰਨ ਵਾਲੀ ਗੱਲ ਆ।
ਬਿਕਰਮ ਸਿੰਘ ਮਜੀਠੀਆ ਦਾ ਰਿਮਾਂਡ ਮਿਲਣ ਤੋਂ ਬਾਅਦ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਵਿੱਚ ਉਹ ਲਗਾਤਾਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਮਜੀਠੀਆ ਵੱਲੋਂ ਨਕਲੀ ਸੈੱਲ ਕੰਪਨੀਆਂ ਬਣਾ ਕੇ ਫਰਜ਼ੀ ਟ੍ਰਾਂਸਫਰ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਨਕਲੀ ਸੈੱਲ ਕੰਪਨੀਆਂ ਬਣਾ ਕੇ ਨਸ਼ੇ ਤੋਂ ਪੈਸਾ ਇਕੱਠਾ ਕੀਤਾ, ਜਿਸ ਵਿੱਚ ਉਹ ਇਨਵੈਸਟ ਕਰ ਦਿੱਤਾ ਜਾਂਦਾ ਹੈ।
ਅੱਜ ਦਾ ਦਿਨ ਇੱਕ ਇਤਿਹਾਸਿਕ ਦਿਨ ਹੈ। ਅੱਜ Bikramjit Singh Majithia ਨੂੰ ਸੱਤ ਦਿਨ ਦੇ ਪੁਲਿਸ ਰਿਮਾਂਡ ਦੇ ਉੱਪਰ ਮਾਨਯੋਗ ਮੋਹਾਲੀ ਦੀ ਅਦਾਲਤ ਨੇ ਭੇਜਿਆ। ਔਰ ਮੈਂ ਇਹ ਮੰਨ ਕੇ ਚੱਲਦਾ, ਔਰ ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ, ਕਿ ਜਦੋਂ ਅਦਾਲਤ ਕਿਸੇ ਦੀ ਪਲੀ ਮੰਨ ਲੇ ਤੇ ਪ੍ਰਾਈਮਾ ਫੇਸੀਆ ਅਦਾਲਤ ਨੇ ਵੀ ਇਹ ਐਕਸੈਪਟ ਕੀਤਾ ਕਿ ਹਾਂ, ਹੋਰ ਫਰਦਰ ਇਨਵੈਸਟੀਗੇਸ਼ਨ ਦੀ ਪੁਲਿਸ ਵੱਲੋਂ ਜ਼ਰੂਰਤ ਹੈ, ਜਿਹਦੇ ਬੇਸਿਸ ਦੇ ਉੱਪਰ ਉਹਨਾਂ ਨੇ ਸੱਤ ਦਿਨ ਦੇ ਲਈ ਉਹਨਾਂ ਨੂੰ ਪੁਲਿਸ ਰਿਮਾਂਡ ਦੇ ਵਿੱਚ ਭੇਜਿਆ। ਇਹਦੇ ਨਾਲ ਨਾਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਪੰਜਾਬ ਸਰਕਾਰ ਔਰ ਵਿਜੀਲੈਂਸ ਨੂੰ ਮੈਂ ਸਮਝਦਾ ਕਿ ਅੱਜ ਉਹ ਸਪੈਸ਼ਲ ਵਧਾਈਆਂ ਦੇ ਪਾਤਰ ਨੇ ਕਿ ਚਾਹੇ ਸਮਾਂ ਤਾਂ ਥੋੜਾ ਜ਼ਰੂਰ ਲੱਗਿਆ, ਪਰ ਅੱਜ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਔਰ ਖਾਸ ਤੌਰ ਤੇ ਉਹਨਾਂ ਲੋਕਾਂ ਨੂੰ, ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਬੱਚੇ ਚਿੱਟੇ ਦੇ ਚਿੱਟੇ ਦੇ ਜ਼ਹਿਰ ਨਾਲ ਆਪਦੀਆਂ ਜਾਨਾਂ ਗਵਾ ਬੈਠੇ, ਘਰ ਲੁੱਟ ਗਏ, ਉਹਨਾਂ ਨੂੰ ਅੱਜ ਇਨਸਾਫ ਦੇਣ ਦੀ ਸ਼ੁਰੂਆਤ ਹੈ ਜਿਹੜੀ, ਇਨਸਾਫ ਦਿਵਾਉਣ ਦੀ ਸ਼ੁਰੂਆਤ ਹੈ ਜਿਹੜੀ, ਉਹ ਅੱਜ ਹੋ ਰਹੀ ਹੈ। ਸਾਥੀਓ, ਕੱਲ ਤੋਂ ਹੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਬੜਾ ਰੌਲਾ ਪਾਇਆ, ਪਰ ਜਦੋਂ ਜਦੋਂ ਜਿਵੇਂ ਜਿਵੇਂ ਸ਼ਾਮ ਤੱਕ ਸ਼ਾਮ ਤੱਕ vigilance the F F I R ਦੇ ਤੱਥ ਸਾਹਮਣੇ ਆਏ ਤੇ ਫਿਰ ਕਲੈਰਿਟੀ ਹੋਣੀ ਸ਼ੁਰੂ ਹੋਈ ਕਿ ਕਿਸ ਤਰੀਕੇ ਦੇ ਨਾਲ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, ਦਸ ਨਹੀਂ, ਵੀਹ ਨਹੀਂ, ਪੰਜਾਹ ਨਹੀਂ, ਪੰਜ ਸੌ ਚਾਲੀ ਕਰੋੜ ਦੀ ਅਨਅਕਾਊਂਟਡ ਮਨੀ ਹੈ ਜਿਹੜੀ, ਅਨਅਕਾਊਂਟਡ ਪੈਸਾ, ਉਹ ਬਿਕਰਮਜੀਤ ਸਿੰਘ ਮਜੀਠੀਆ ਦੀਆਂ ਕੰਪਨੀਆਂ ਦੇ ਖਾਤਿਆਂ ਦੇ ਵਿੱਚ ਪਿਆ। ਤਕਰੀਬਨ ਇੱਕ ਸੌ ਇਕਾਹਠ ਕਰੋੜ ਰੁਪਇਆ, ਇਹ ਐਫ ਆਈ ਆਰ ਦੇ ਫੈਕਟਸ ਨੇ, ਇੱਕ ਸੌ ਇਕਾਹਠ ਕਰੋੜ ਰੁਪਇਆ ਅਨਅਕਾਊਂਟਡ ਪੈਸਾ ਉਹਨਾਂ ਦੇ ਖਾਤਿਆਂ ਦੇ ਵਿੱਚ ਜਮ੍ਹਾਂ ਹੋਇਆ, ਜਿਹਦਾ ਕਿ ਕੋਈ ਹਿਸਾਬ ਕਿਤਾਬ ਹੈ ਜਿਹੜਾ ਉਹ ਸਰਕਾਰ ਨੂੰ ਜਾਂ ਕਿਸੇ ਮਹਿਕਮੇ ਨੂੰ ਨਹੀਂ ਦਿੱਤਾ ਗਿਆ। ਇੱਕ ਸੌ ਇਕਤਾਲੀ ਕਰੋੜ ਰੁਪਇਆ ਬਾਹਰਲੇ ਮੁਲਕਾਂ ਦੇ ਵਿੱਚੋਂ ਜਾਲੀ ਸ਼ੈੱਲ ਕੰਪਨੀਆਂ ਬਣਾ ਕੇ ਉਹ ਆਇਆ, ਜਿਹੜਾ ਕਿ ਸਿੱਧਮ ਸਿੱਧੇ ਤੌਰ ਦੇ ਉੱਪਰ ਦੇਸ਼ ਦੇ ਕਾਨੂੰਨ ਦੀ ਉਲੰਘਣਾ ਹੈ। ਔਰ ਇਹਨਾਂ ਪੈਸਿਆਂ ਦੇ ਨਾਲ ਕਈ ਸੌ ਕਰੋੜ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹ ਬਣਾਈਆਂ ਗਈਆਂ। ਹੁਣ ਸਵਾਲ ਇਹ ਹੈ ਕਿ ਪੈਸਾ ਆਇਆ ਕਿੱਥੋਂ? ਸ਼ੈੱਲ ਕੰਪਨੀਆਂ ਬਣਾਈਆਂ ਜਾਂਦੀਆਂ ਨੇ ਤੇ ਉਹਦੇ ਵਿੱਚ ਬਿਜ਼ਨਸ ਦੇ ਨਾਂ ਦੇ ਉੱਪਰ ਗੋਰਖ ਧੰਦਾ ਜਿਹੜਾ, ਨਸ਼ੇ ਦੇ ਕਾਰੋਬਾਰ ਦਾ ਪੈਸਾ ਜਿਹੜਾ ਉਹ ਇਨਵੈਸਟ ਕਰ ਦਿੱਤਾ ਜਾਂਦਾ ਹੈ। ਤੇ ਕੀ ਉਹਨਾਂ ਕੋਲ ਨੋਟਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ? ਇੱਕ ਦਿਨ ਦੇ ਵਿੱਚ ਜਦੋਂ ਸਰਕਾਰ ਬਣਦੀ ਹੈ ਦੋ ਹਜ਼ਾਰ ਸੱਤ ਦੇ ਵਿੱਚ, ਇੱਕ ਦਿਨ ਦੇ ਵਿੱਚ ਨੌ ਚਾਰ ਦੋ ਹਜ਼ਾਰ ਨੌ ਨੂੰ, ਇਹ ਐਫ ਆਈ ਆਰ ਦੇ ਫੈਕਟਸ ਮੈਂ ਦੱਸ ਰਿਹਾ ਤੁਹਾਨੂੰ, ਨੌ ਚਾਰ ਦੋ ਹਜ਼ਾਰ ਨੌ ਨੂੰ ਚਾਰ ਕੰਪਨੀਆਂ ਉਹ ਇਨਕੋਰਪੋਰੇਟ ਹੁੰਦੀਆਂ ਨੇ। ਤਿੰਨ, ਇੱਕ ਕੰਪਨੀ ਤਿੰਨ ਮਹੀਨੇ ਪਹਿਲਾਂ ਇਨਕੋਰਪੋਰੇਟ ਹੁੰਦੀ ਹੈ ਜਨਵਰੀ ਦੇ ਵਿੱਚ, ਇੱਕ ਕੰਪਨੀ ਜਾ ਕੇ ਸੱਤਵੇਂ ਮਹੀਨੇ ਦੇ ਵਿੱਚ ਇਨਕੋਰਪੋਰੇਟ ਹੁੰਦੀ ਹੈ। ਛੇ ਕੰਪਨੀਆਂ ਉਹਨਾਂ ਹੀ ਕੰਪਨੀਆਂ ਦੀ ਸਬਸਿਡਰੀਜ਼ ਬਣਾਈਆਂ ਜਾਂਦੀਆਂ ਨੇ। ਇਹੋ ਜਿਹਾ ਕਿਹੜਾ ਇਹਨਾਂ ਦਾ ਟਾਟੇ ਬਿਰਲੇ ਨਾਲ ਹੱਥ ਪੈ ਗਿਆ ਸੀਗਾ?
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਯੁੱਧ ਨਸ਼ਾ ਵਿਰੁੱਧ ਤਹਿਤ ਨਸ਼ਾ ਤਸਕਰਾਂ ਤੇ ਕਾਰਵਾਈ ਜਾਰੀ ਹੈ। ਇਸ ਲੜੀ ਤਹਿਤ ਲੁਧਿਆਣਾ ਦੀ ਘੋੜਾ ਕਲੋਨੀ ਨਜ਼ਦੀਕ ਨਸ਼ਾ ਤਸਕਰਾਂ ਵੱਲੋਂ ਸਰਕਾਰੀ ਜ਼ਮੀਨ ਤੇ ਕੀਤੇ ਗਏ ਕਬਜ਼ੇ ਨੂੰ ਢਾਹਿਆ ਗਿਆ।
ਜਾਣਕਾਰੀ ਅਨੁਸਾਰ ਤਿੰਨ ਲੋਕਾਂ ਖਿਲਾਫ ਪੰਦਰਾਂ ਤੋਂ ਵੱਧ ਪਰਚੇ ਦਰਜ ਨੇ। ਭਗੌੜਾ ਤਸਕਰਾਂ ਦੀ ਲਗਾਤਾਰ ਭਾਲ ਜਾਰੀ ਹੈ, ਜਿਸ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਇਹ ਜਾਣਕਾਰੀ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਵੱਲੋਂ ਦਿੱਤੀ ਗਈ ਹੈ।
ਤੇ ਇਹ ਤਿੰਨ ਲੋਕ ਹਨ, ਇੱਕ ਤਾਂ ਮਾਂ ਪੁੱਤ ਹੈ
ਹਾਂਜੀ।
ਤੇ ਇੱਕ ਹੋਰ ਬੰਦਾ ਸ਼ੇਖਰ ਨਾਮ ਦਾ ਵਿਅਕਤੀ ਹੈ।
ਹਾਂਜੀ।
ਟੋਟਲ ਮਿਲਾ ਕੇ ਪੰਦਰਾਂ ਪਰਚੇ ਇਹਨਾਂ ਤੇ।
ਅੱਛਾ ਜੀ।
ਇਹ ਕਾਰਪੋਰੇਸ਼ਨ ਦੀ ਜਗ੍ਹਾ ਸੀਗੀ, ਕਾਰਪੋਰੇਸ਼ਨ ਦੇ ਅਫਸਰ ਨਾਲ ਸਾਡੇ ਮੌਜੂਦ ਹੈ ਤੇ ਲੀਗਲੀ ਇਹਨਾਂ ਨੂੰ ਢਾਇਆ ਇਸ ਲਈ ਜਾ ਰਿਹਾ ਕਿਉਂਕਿ ਇਹ ਇਨਕਰੋਚ ਜਗ੍ਹਾ ਤੇ ਸਰਕਾਰੀ ਜ਼ਮੀਨ ਹੈ, ਪਾਰਕਿੰਗ ਦੀ ਜ਼ਮੀਨ ਹੈ।
ਹਾਂਜੀ। ਹਾਂਜੀ।
ਇਹਨਾਂ ਨੇ ਇਲੀਗਲ ਸਟਰਕਚਰ ਬਣਾਇਆ ਹੋਇਆ ਸੀਗਾ ਜੀ। ਖੁਦ ਇਹ ਕਿਤੇ ਹੋਰ ਰਹਿ ਰਹੇ, ਬੇਲ ਤੇ ਬਾਹਰ ਆਏ ਹੋਏ ਤੇ ਇੱਥੇ ਇਹਨਾਂ ਨੇ ਕਿਰਾਏ ਤੇ ਦਿੱਤੇ ਹੋਏ ਸੀਗੇ।
ਸਰ, ਲੱਗਦਾ ਕਿ ਨਸ਼ਾ ਤਸਕਰਾਂ ਖਿਲਾਫ ਜਿਹੜੇ ਨੇ, ਜਿਨ੍ਹਾਂ ਦੇ ਜ਼ਿਆਦਾ ਪਰਚੇ ਨੇ, ਉਹਨਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਕੋਈ?
ਜੀ ਜੀ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ, ਦਬਿਸ਼ ਵੀ ਕੀਤੀ ਜਾ ਰਹੀ ਹੈ ਤੇ ਲਗਾਤਾਰ ਪੂਰੇ ਪ੍ਰਦੇਸ਼ 'ਚ ਚੱਲ ਰਿਹਾ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਉਹ, ਤੇ ਇਹਨੂੰ ਸਪੀਅਰ ਹੈਡ Punjab ਪੁਲਿਸ ਡੀਜੀ ਸਾਹਿਬ ਕਰ ਰਹੇ ਨੇ ਜੀ।
ਕੀ ਸੁਨੇਹਾ ਸਰ ਯੂਥ ਦੇ ਲਈ, ਆਮ ਲੋਕਾਂ ਦੇ?
ਆਮ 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 ਲੋਕਾਂ ਲਈ ਇਹੀ ਸੁਨੇਹਾ ਹੈ ਕਿ ਪੰਜਾਬ ਸਰਕਾਰ ਵੀ ਤੇ ਪੰਜਾਬ ਪੁਲਿਸ ਵੀ ਕਮਿਟਡ ਹੈ ਕਿ ਨਸ਼ਾ ਤੇ ਨਸ਼ਾ ਤਸਕਰ ਜਿਹੜੇ ਹੈ Punjab ਤੋਂ ਆਪਾਂ ਖਤਮ ਕਰ ਦਈਏ।
ਸਰ, ਇਹ ਕਿੰਨੇ ਸਮੇਂ ਤੋਂ ਕੰਸਟਰਕਸ਼ਨ ਜਿਹੜੀ ਕੀਤੀ ਹੋਈ ਸੀ ਇਹਨਾਂ ਨੇ?
ਇਹ ਕਾਫੀ ਪੁਰਾਣੀ ਕੀਤੀ ਹੋਈ ਹੈ ਜੀ।
ਸਰ, ਨਾਮ ਕੀ ਹੈ? ਅਕਿਊਜ਼ ਦਾ ਨਾਮ ਕੀ ਹੈ?
ਇਹ ਅਕਿਊਜ਼ ਦਾ ਨਾਮ ਕੀ ਹੈ ਸਰ? ਬਿਮਲਾ, ਬਿਮਲਾ ਦੇਵੀ ਹੈ। ਗੁਰਮੀਤ ਉਹਦੇ ਬੇਟੇ ਦਾ ਨਾਮ ਹੈ ਤੇ ਸ਼ੇਖਰ ਹੈ ਦੂਜਾ ਬੰਦਾ।
ਲੁਧਿਆਣਾ 'ਚ ਲਗਾਤਾਰ ਕਰੋਨਾ ਦੇ ਕੇਸ ਵਧਦੇ ਜਾ ਰਹੇ ਨੇ, ਜਿਸ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਸਿਵਲ ਸਰਜਨ ਨੇ ਇਹ ਕਿਹਾ ਕਿ ਹੁਣ ਤੱਕ ਅੱਸੀ ਦੇ ਕਰੀਬ ਕੇਸ ਆ ਚੁੱਕੇ ਨੇ, ਵੀਹ ਕੇਸ ਐਕਟਿਵ ਨੇ। ਉਹਨਾਂ ਕਿਹਾ ਕਿ ਹੁਣ ਤੱਕ ਤਿੰਨ ਮੌਤਾਂ ਹੋ ਚੁੱਕੀਆਂ ਨੇ।
ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਆਹਲੂਵਾਲੀਆ ਨੇ ਕਿਹਾ ਕਿ ਲੁਧਿਆਣਾ ਜ਼ਿਲ੍ਹੇ ਵਿੱਚ ਕਰੋਨਾ ਦੇ ਕੇਸ ਵੱਧ ਰਹੇ ਨੇ, ਜਿਸ ਨੂੰ ਲੈ ਕੇ ਲੋਕਾਂ ਨੂੰ ਖਾਸ ਹਦਾਇਤਾਂ ਜਾਰੀ ਕੀਤੀ ਗਈਆਂ ਨੇ। ਉਹਨੇ ਕਿਹਾ ਕਿ ਹੁਣ ਤੱਕ ਅੱਸੀ ਦੇ ਕਰੀਬ ਕੇਸ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਵੀਹ ਕੇਸ ਐਕਟਿਵ ਨੇ। ਉਹਨਾਂ ਇਹ ਵੀ ਦੱਸਿਆ ਕਿ ਹੁਣ ਤੱਕ ਤਿੰਨ ਮੌਤਾਂ ਵੀ ਹੋ ਚੁੱਕੀਆਂ ਨੇ ਅਤੇ ਇਸ ਸੰਬੰਧੀ ਐਕਟਿਵ ਕੇਸਾਂ ਦੇ ਮਰੀਜ਼ਾਂ ਨੂੰ ਹੋਮ ਆਈਸੋਲੇਟ ਅਤੇ ਟ੍ਰੀਟਮੈਂਟ ਵੀ ਦਿੱਤਾ ਜਾ ਰਿਹਾ ਹੈ।
ਕੱਲ੍ਹ ਤੱਕ ਜਿਹੜੇ ਅੱਸੀ ਕੇਸਿਸ ਹੈ, ਇਸ 'ਚੋਂ ਵੀਹ ਐਕਟਿਵ ਸੀਗੇ, ਬਾਕੀ ਸਾਰੇ ਰਿਕਵਰ ਕਰ ਗਏ ਹੈ ਔਰ ਤਿੰਨ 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 ਡੈਥਸ ਰਿਪੋਰਟ ਹੋਈਆਂ ਫਰੋਮ ਆਰ ਡਿਸਟ੍ਰਿਕਟ। ਠੀਕ ਹੈ, ਸੋਲਾਂ ਕੇਸਿਸ ਇਸ 'ਚ ਜਿਹੜੇ ਹੋਮ ਆਈਸੋਲੇਸ਼ਨ 'ਚ ਹੈਗੇ। ਹਾਂਜੀ, ਜਿਹੜੀ ਸਾਨੂੰ ਹੁਣ ਐਡਵਾਈਜ਼ਰੀ ਆਈ ਹੈ ਰੀਸੈਂਟਲੀ, ਉਸ 'ਚ ਇਹੀ ਆਈ ਹੈ ਕਿ ਜਿਹੜੇ ਕਿ ਥੋੜ੍ਹੇ ਸਸੈਪਟੇਬਲ ਹੁੰਦੇ ਹੈ, ਜਿਵੇਂ ਕਿ ਐਲਡਰਲੀ, ਪ੍ਰੈਗਨੈਂਟ ਜਾਂ ਕੋਈ ਇਮਿਊਨੋ ਕੰਪਰਾਈ ਕੰਪਰੋਮਾਈਜ਼ਡ ਹੈ, ਜਿਨ੍ਹਾਂ ਦੀ ਕੋਈ ਮੈਡੀਕੇਸ਼ਨ ਚੱਲ ਰਹੀ ਹੈ ਔਰ ਜਾਂ ਕਿਸੇ ਨੂੰ ਕੋਈ ਮੈਡੀਕਲ ਕੰਡੀਸ਼ਨ, ਕੋਮੋਰਬਿਡ ਸਟੇਟਸ ਹੈ, ਵੀ ਇਹ ਥੋੜ੍ਹਾ ਜਿਹਾ ਅਵੋਇਡ ਕਰਨ ਕਰਾਊਡਡ ਪਲੇਸਿਸ 'ਚ ਜਾਣ ਤੋਂ, ਔਰ ਜੇ ਇਹਨਾਂ ਨੂੰ ਜਾਣਾ ਪਏ ਤਾਂ ਆਪਣੀ ਪੂਰੀ ਪ੍ਰੀਕੋਸ਼ਨ ਲੈ ਕੇ, ਜਿਵੇਂ ਕਿ ਮਾਸਕ ਹੈ, ਉਹਨੂੰ ਪਾ ਕੇ ਜਾਣ। ਇਹ ਆਈ ਹੈ। ਔਰ ਜੇ ਕਿਸੇ ਨੂੰ ਕੋਈ ਸਿੰਪਟਮਸ ਹੈ, ਜਿਵੇਂ ਕਿ ਇਹਦੇ ਸਿੰਪਟਮਸ ਹੁੰਦੇ ਹੈ ਖਾਂਸੀ, ਬੁਖਾਰ, ਜਾਂ ਗਲਾ ਖਰਾਬ, ਕਫ ਇਹ ਹੈਗੇ ਹੈ, ਤੇ ਉਹ ਥੋੜ੍ਹਾ ਅਵੋਇਡ ਕਰਨ ਪਬਲਿਕ ਪਲੇਸਿਸ 'ਚ ਜਾਣ ਨੂੰ। ਜੇ ਜਾਣਾ ਪਏ ਤੇ ਆਪਣੇ ਆਪ ਨੂੰ ਮਾਸਕ ਪਾ ਕੇ ਜਾਣ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਦਿੱਲੀ ਵਿੱਚ ਕਰੋਨਾ ਦੇ ਤਾਜ਼ਾ ਮਾਮਲੇ ਦੌਰਾਨ ਪਹਿਲੀ ਮੌਤ ਦਰਜ ਕੀਤੀ ਗਈ ਸੀ। ਜਾਣਕਾਰੀ ਅਨੁਸਾਰ ਇੱਕ ਸੱਠ ਸਾਲਾ ਔਰਤ ਦੀ ਸਰਜਰੀ ਤੋਂ ਬਾਅਦ ਦੀਆਂ ਪੇਚੀਦਗੀਆਂ ਦੌਰਾਨ ਮੌਤ ਹੋ ਗਈ ਸੀ।
ਇੱਕ ਵਾਰ ਮੁੜ ਤੋਂ ਨੀਲਾ ਡਰਮ ਸੁਰਖੀਆਂ ਦੇ ਵਿੱਚ ਹੈ। ਦਰਅਸਲ ਲੁਧਿਆਣਾ ਦੇ ਸ਼ੇਰਪੁਰਾ ਇਲਾਕੇ ਵਿੱਚ ਇੱਕ ਨੀਲੇ ਡਰਮ ਵਿੱਚੋਂ ਇੱਕ ਵਿਅਕਤੀ ਦੀ ਗਲੀ ਸੜੀ ਲਾਸ਼ ਮਿਲੀ ਹੈ। ਲਾਸ਼ ਪਲਾਸਟਿਕ ਦੇ ਬੋਰੇ ਵਿੱਚ ਲਪੇਟੀ ਹੋਈ ਸੀ, ਨੀਲੇ ਰੰਗ ਦੇ ਡਰਮ 'ਚ ਪਈ ਗਈ ਸੀ। ਵਿਅਕਤੀ ਦੇ ਪੈਰ ਅਤੇ ਗਲ ਵਿੱਚ ਰੱਸੀ ਵੀ ਬੰਨੀ ਹੋਈ ਸੀ। ਇਲਾਕੇ ਵਿੱਚ ਬਦਬੂ ਆਉਣ ਤੇ ਸਥਾਨਕ ਲੋਕਾਂ ਨੇ ਪੁਲਿਸ ਨੂੰ ਸੂਚਿਤ ਦਿੱਤੀ ਗਈ। ਉਧਰ ਥਾਣਾ ਡਿਵੀਜ਼ਨ ਨੰਬਰ ਛੇ ਦੀ ਐਸਐਚਓ ਕਵਲ ਕੌਰ ਮੁਤਾਬਕ ਮ੍ਰਿਤਕ ਵਿਅਕਤੀ ਪਰਦੇਸੀ ਲੱਗਦਾ ਹੈ।
ਮਾਮਲਾ ਇਹ ਹੈਗਾ ਵੀ ਕੱਲ੍ਹ ਛੱਬੀ ਤਰੀਕ ਨੂੰ ਮਾਰਨਿੰਗ ਟਾਈਮ ਸਾਨੂੰ ਮੈਸੇਜ ਮਿਲਿਆ ਹੈਗਾ।
ਜੀ।
ਉਹਦੇ ਵਿੱਚ ਇਹ ਹੈ ਕਿ ਡੈੱਡ ਬੋਡੀ ਬੇਆਬਾਦ ਪਲਾਟ ਦੇ ਵਿੱਚ ਪਈ ਹੈਗੀ ਆ ਔਰ ਜਾ ਕੇ ਅਸੀਂ ਮੌਕੇ 'ਤੇ ਜਦੋਂ ਚੈੱਕ ਕੀਤਾ ਹੈਗਾ, ਬੋਡੀ ਉੱਥੇ ਡਰੰਮ ਤੋਂ ਬਾਹਰ ਸੀਗੀ ਐਂਡ ਕੱਪੜੇ 'ਚ ਲਿਪਟੀ ਹੋਈ ਸੀਗੀ ਬੋਡੀ।
ਜੀ। ਹੂੰ।
ਇੱਕ ਦੇਖਣ 'ਚ ਤਾਂ ਪ੍ਰਵਾਸੀ ਲੱਗ ਰਿਹਾ ਸੀਗਾ ਉਸ ਟਾਈਮ, ਤਾਂ ਬੋਡੀ ਉਹਦੀ ਬਾਈਂਡ ਕੀਤੀ ਹੋਈ ਸੀ।
ਹੂੰ।
ਜੋ ਅਸੀਂ ਜਾ ਕੇ ਮੌਕੇ 'ਤੇ ਜਿਹੜੀਆਂ ਵੀ ਸਾਡੀਆਂ ਟੀਮਾਂ ਹੈਗੀਆਂ ਬੁਲਾਈਆਂ ਗਈਆਂ, ਉੱਥੇ ਐਫ ਐਸ ਐਲ ਬੁਲਾ ਕੇ ਫਿਰ ਡਾਕਟਰ ਨੂੰ ਬੁਲਾ ਕੇ ਉਹਦੀ ਅਸੀਂ ਚੈੱਕਅਪ ਕੀਤਾ ਉਸ ਟਾਈਮ ਤੋਂ।
ਕਿੰਨੀ ਕੁ ਉਮਰ ਦਾ ਵਿਅਕਤੀ ਹੈ ਇਹ?
ਉਹਦੀ ਪੈਂਤੀ ਤੋਂ ਚਾਲੀ ਦੇ ਨੀਅਰ ਅਬਾਊਟ ਹੈਗੀ ਹੈ ਜੀ, ਚਾਲੀ ਤੋਂ ਪੰਤਾਲੀ।
ਪੈਂਤੀ ਤੋਂ ਚਾਲੀ। ਕੋਈ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਜਾਂ ਉੱਤੇ ਜਾਂ ਕੋਈ?
ਹਾਈਵੇ 'ਤੇ ਤਾਂ ਇੱਕ ਕੈਮਰਾ ਸੀ, ਉਹ ਚੈੱਕਅਪ ਕੀਤਾ, ਉਹਦੇ ਰਾਹੀਂ ਤਾਂ ਕੁਛ ਹੈ ਨਹੀਂ ਐਂਟਰੀ।
ਹੂੰ।
ਬੈਕ ਸਾਈਡ ਤੋਂ ਰੇਲਵੇ ਟਰੈਕ ਹੈਗਾ, ਰੇਲਵੇ ਟਰੈਕ ਤੋਂ ਵੀ ਪਿੱਛੋਂ ਜਾ ਕੇ ਜੋ ਚੈੱਕ ਕੀਤੀ ਗਈਆਂ, ਫੈਕਟਰੀ ਵਗੈਰਾ ਹੈਗੀ, ਉੱਥੋਂ ਵੀ ਕੈਮਰੇ ਚੈੱਕ ਕੀਤੇ, ਬਟ ਉੱਥੇ ਕੈਮਰੇ ਨਹੀਂ ਪਾਏ ਗਏ ਗੇ।
ਹੂੰ। ਹੂੰ।
ਐਂਡ ਜੋ ਰੈਲੇਵੈਂਟ ਸਾਡੀ ਤਫਤੀਸ਼ ਹੈਗੀ, ਉਹ ਅਸੀਂ ਹੁਣ ਤੱਕ ਕਰ ਰਹੇ ਹੈਗੇ
ਕੀ
ਕੋਈ ਆਲੇ ਦੁਆਲੇ
ਸਾਨੂੰ।
ਲੱਗਦਾ ਜੀ ਮੈਮ?
ਫੈਕਟਰੀਆਂ ਜੀ?
ਫੈਕਟਰੀਆਂ ਦੇ ਵਿੱਚੋਂ ਹਾਲੇ ਤੱਕ ਕੋਈ ਇੱਦਾਂ ਦੀ ਇਨਫੋਰਮੇਸ਼ਨ ਨਹੀਂ ਮਿਲੀ ਕਿ ਜੋ ਗੁੰਮਸ਼ੁਦਗੀ ਪਰਸਨ ਦੀ ਹੈਗੀ ਆ।
ਹੂੰ।
ਬਾਕੀ ਜੋ ਅਸੀਂ ਇਹਦਾ ਇਸ਼ਤਿਹਾਰ ਜਾਰੀ ਕਰਵਾ ਦਿੱਤੇ ਗਏ ਨੇ ਰਿਕੁਐਸਟ।
ਇਹ ਪਤਾ ਕਿੱਦਾਂ ਚੱਲਿਆ ਸੀ ਮੈਮ?
ਇਹ ਸਾਨੂੰ ਉੱਥੋਂ ਸਾਡੇ ਪਰਸਨ ਨੇ ਦੱਸਿਆ ਸੀਗਾ ਮੈਨੂੰ ਇਸ ਸੰਬੰਧ
ਹੂੰ।
ਲੱਗਦਾ ਮੈਮ ਕੋਈ ਕਤਲ ਦੀ ਸ਼ੰਕਾ ਜਾਂ ਕਿਸੇ ਨੇ ਮਾਰ ਕੇ ਸੁੱਟਿਆ?
ਨਹੀਂ, ਫਿਲਹਾਲ ਇਸ ਬਾਰੇ ਕੁਛ ਨਹੀਂ, ਅਸੀਂ ਇਨਵੈਸਟੀਗੇਟ ਕਰ ਰਹੇ ਹੈਗੇ, ਕੀ ਚੀਜ਼ਾਂ ਸਾਹਮਣੇ ਆਉਂਦੀਆਂ ਹੈਗੀਆਂ, ਬਾਅਦ ਵਿੱਚ ਇਹ ਚੀਜ਼ਾਂ ਧਿਆਨ 'ਚ ਲਿਆਂਦੀਆਂ ਜਾਣਗੀਆਂ।
ਹੂੰ।
ਹੁਣ ਡੈੱਡ ਬੋਡੀ ਦੀ ਕੋਈ ਸ਼ਨਾਖਤ ਹੋ ਪਾਈ ਹੈ?
ਨਹੀਂ, ਕੋਈ ਉਹਦੇ ਬੋਡੀ 'ਤੇ ਕੋਈ ਇੱਦਾਂ ਦਾ ਮਾਰਕ ਨਹੀਂ ਹੈਗਾ ਜਿਸ ਨਾਲ ਉਹਦੀ ਸ਼ਨਾਖਤ ਹੋ ਸਕੇ। ਹਾਲੇ ਤਾਂ ਫਿਲਹਾਲ ਅਸੀਂ ਜਦੋਂ ਗੁੰਮਸ਼ੁਦਗੀ ਨੂੰ ਲੈ ਕੇ ਜੋ ਵੀ ਹੈਗੇ ਅਸੀਂ ਉਸ ਸੰਬੰਧਿਤ ਥਾਣਿਆਂ ਦੇ ਵਿੱਚ, ਅਸੀਂ ਪੁਲਿਸ ਸਟੇਸ਼ਨ ਦੇ ਵਿੱਚ ਉਹਦੀ ਕੁਐਸਟੀ ਕਰਾ ਚੁੱਕੇ ਹੈਗੇ, ਜੋ ਸਾਨੂੰ ਕਿਤੇ ਮੈਸੇਜ ਮਿਲਦਾ।
ਹੂੰ।
ਹੁਣ ਮੋਰਚਰੀ 'ਚ ਹੈ ਜੀ ਡੈੱਡ ਬੋਡੀ?
ਹਾਂਜੀ, ਇਸ ਟਾਈਮ ਉਹ ਮੋਰਚਰੀ ਦੇ ਵਿੱਚ ਰੱਖੀ ਹੋਈ ਹੈ, ਅਸੀਂ ਜਲਦੀ ਤੋਂ ਜਲਦੀ ਅਸੀਂ ਰਿਕਵਰ ਕਰ ਰਹੇ।
ਕਿਹਾ ਜਾ ਰਿਹਾ ਬ- ਬੰਨੀ ਹੋਈ ਸੀ ਵਿੱਚ ਜੀ ਰੱਸਿਆਂ ਦੇ ਨਾਲ।
ਹਾਂ, ਬੰਨੀ ਹੋਈ ਸੀਗੀ ਜੋ ਉਸ ਟਾਈਮ ਮੌਕੇ 'ਤੇ ਪਾਈ ਗਈ ਹੈਗੀ ਸੀ।
ਹੂੰ।
ਕਈ ਸੂਬਿਆਂ 'ਚ ਮਾਨਸੂਨ ਨੇ ਪਾਰਾ ਹੇਠਾਂ ਡੇਗ ਦਿੱਤਾ ਹੈ, ਪਰ Punjab 'ਚ ਮਾਨਸੂਨ ਦੀ ਆਮਦ ਦੇ ਬਾਵਜੂਦ ਵੀ ਮੌਸਮ ਖੁਸ਼ਕ ਚੱਲ ਰਿਹਾ ਹੈ। ਹਾਲਾਂਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਅਲਰਟ ਜਾਰੀ ਕੀਤਾ ਜਾ ਰਿਹਾ ਹੈ, ਫਿਰ ਵੀ ਸੂਬੇ ਦੇ ਕੁਝ ਹਿੱਸਿਆਂ ਨੂੰ ਛੱਡ ਕੇ ਬਾਕੀ ਇਲਾਕਿਆਂ ਵਿੱਚ ਗਰਮੀ ਨੇ ਲੋਕਾਂ ਨੂੰ ਬੇਹਾਲ ਕਰ ਦਿੱਤਾ ਹੈ।
Punjab ਸਣੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਮੌਨਸੂਨ ਐਕਟਿਵ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਰਾਹਤ ਮਹਿਸੂਸ ਹੋ ਰਹੀ ਹੈ।
ਪਰ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤੀ ਥਾਵਾਂ ਦੇ ਉੱਤੇ ਅਜੇ ਖੁਸ਼ਕ ਮੌਸਮ ਨਜ਼ਰ ਆ ਰਿਹਾ ਹੈ। Punjab ਵਿੱਚ ਛੱਬੀ ਜੂਨ ਦੀ ਸਵੇਰ ਤੱਕ ਪੰਜ ਦਸ਼ਮਲਵ ਨੌਂ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ। ਹਾਲਾਂਕਿ ਬਹੁਤੇ ਹਿੱਸਿਆਂ ਦੇ ਵਿੱਚ ਸੂਰਜ ਦੀ ਗਰਮੀ ਲੋਕਾਂ ਨੂੰ ਬੇਹਾਲ ਕਰ ਰਹੀ ਹੈ। ਸੂਬੇ ਦੇ ਤਾਪਮਾਨ 'ਚ ਦੋ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਦਾ ਵਾਧਾ ਵੀ ਦਰਜ ਕੀਤਾ ਗਿਆ ਹੈ। ਸੂਬੇ 'ਚ ਸਭ ਤੋਂ ਵੱਧ ਤਾਪਮਾਨ ਫਰੀਦਕੋਟ ਦੇ ਵਿੱਚ ਦਰਜ ਕੀਤਾ ਗਿਆ, ਜਿੱਥੇ ਅਠੱਤੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੱਕ ਤਾਪਮਾਨ ਪਹੁੰਚ ਚੁੱਕਿਆ ਹੈ। ਉੱਥੇ ਕਈ ਜ਼ਿਲ੍ਹਿਆਂ ਦਾ ਤਾਪਮਾਨ ਤੀਹ ਡਿਗਰੀ ਸੈਲਸੀਅਸ ਤੋਂ ਹੇਠਾਂ ਚੱਲ ਰਿਹਾ ਹੈ। ਮੌਸਮ ਵਿਭਾਗ ਵੱਲੋਂ ਚਾਰ ਜ਼ਿਲ੍ਹਿਆਂ ਪਠਾਨਕੋਟ, ਹੁਸ਼ਿਆਰਪੁਰ, ਮੋਹਾਲੀ ਅਤੇ ਰੂਪਨਗਰ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ, ਜਦਕਿ ਹੋਰਨਾਂ ਜ਼ਿਲ੍ਹਿਆਂ ਦੇ ਵਿੱਚ ਮੌਸਮ ਆਮ ਹੀ ਰਹਿਣ ਦੀ ਉਮੀਦ ਜਤਾਈ ਜਾ ਰਹੀ ਹੈ। ਆਉਣ ਵਾਲੇ ਦਿਨਾਂ 'ਚ ਸੂਬੇ ਦੇ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਲਈ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਤੇ ਉਨੱਤੀ ਜੂਨ ਨੂੰ ਸੂਬੇ ਵਿੱਚ ਇੱਕ ਵਾਰ ਫਿਰ ਮੌਸਮ ਆਪਣੀ ਕਰਵਟ ਲਏਗਾ। ਜਾਣਕਾਰੀ ਮੁਤਾਬਕ ਉਨੱਤੀ ਜੂਨ ਨੂੰ ਸੂਬੇ ਦੇ ਵਿੱਚ ਮੌਸਮ ਇੱਕ ਵਾਰ ਫਿਰ ਬਦਲੇਗਾ। ਇਸ ਦੇ ਲਈ ਔਰੰਜ ਅਲਰਟ ਜਾਰੀ ਕੀਤਾ ਗਿਆ ਹੈ। ਇਹਦੇ ਨਾਲ ਹੀ ਦੇਸ਼ ਦੇ ਵਿੱਚ ਹੁਣ ਤੱਕ ਨੌਂ ਫੀਸਦੀ ਜ਼ਿਆਦਾ ਬਰਸਾਤ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਛੱਬੀ ਜੂਨ ਤੱਕ ਨਾਰਮਲੀ ਦੇਸ਼ ਦੇ ਵਿੱਚ ਇੱਕ ਸੌ ਚੌਂਤੀ ਐਮ ਐਮ ਬਰਸਾਤ ਹੋਣੀ ਚਾਹੀਦੀ ਹੈ, ਪਰ ਇਸ ਵਾਰ ਇੱਕ ਸੌ ਛਿਆਲੀ ਐਮ ਐਮ ਤੋਂ ਜ਼ਿਆਦਾ ਬਰਸਾਤ ਹੁਣ ਤੱਕ ਹੋ ਚੁੱਕੀ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਮੌਸਮ ਕਾਫੀ ਖਰਾਬ ਚੱਲ ਰਿਹਾ ਹੈ, ਪਰ ਲੋਕ ਘੁੰਮਣ ਫਿਰਨ ਲਈ ਜਾ ਰਹੇ ਨੇ। ਕੁੱਲੂ ਦੇ ਜੀਵਾ ਨਾਲੇ ਦੇ ਵਿੱਚ ਬੱਦਲ ਫਟਣ ਦੇ ਨਾਲ ਤਿੰਨ ਲੋਕ ਰੁੜ ਗਏ ਨੇ, ਜਿਨ੍ਹਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਵੱਖ-ਵੱਖ ਇਮਾਰਤਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਜੰਮੂ ਕਸ਼ਮੀਰ ਸਥਿਤ ਵੈਸ਼ਨੋ ਦੇਵੀ ਮੰਦਿਰ ਦੇ ਨੇੜੇ ਵੀ ਲੈਂਡਸਲਾਈਡ ਹੋਇਆ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕੀ ਕਰਵਟ ਲੈਂਦਾ ਹੈ।
ਅੱਜ ਦੇ Punjab news bulletin ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਬੁਲਟਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।